ਨਸ਼ੇ ਦੇ ਆਦੀ ਕਿਵੇਂ ਹੁੰਦੇ ਆ, ਬਹੁਤ ਜ਼ਰੂਰੀ ਗੱਲ ਆ। ਜਦੋਂ ਇਹ ਸਟੀਰਾਇਡ ਦੀ ਡੋਜ਼ ਲੈਂਦੇ ਆ, ਜਿਹੜਾ ਸਟੀਰਾਇਡ ਹੁੰਦਾ ਇਹ ਆਪਣੀਆਂ ਮਾਸਪੇਸ਼ੀਆਂ ਵਧਾਉਂਦਾ, ਜਿਹੜੇ ਹਾਰਮੋਨਸ ਇਨਬੈਲੈਂਸ ਕਰ ਦਿੰਦਾ, ਜਿਹਨੂੰ ਆਪਾਂ ਕਹਿ ਦਿੰਦੇ ਪੱਕਿਆ ਪਕਾਇਆ ਭੋਜਨ ਪਰੋਸਣਾ ਸਰੀਰ ਲਈ।
ਹੂੰ
ਜਦੋਂ ਉਹਨਾਂ ਨੂੰ ਟੈਸਟੋਸਟਰੋਨ ਹੁੰਦੇ ਜਿਹੜੇ ਆਪਣਾ ਸੈਕਸ ਦੇ ਲੈਵਲ ਨੂੰ ਵਧਾਉਂਦੇ ਆ, ਜਿਹੜਾ ਆਪਣੇ ਅੰਦਰ ਹੁੰਦਾ, ਜਦੋਂ ਟੈਸਟੋਸਟਰੋਨ ਦਿੱਤਾ ਜਾਂਦਾ ਉਹਦਾ ਲੈਵਲ ਤਿੱਗਣਾ ਹੋ ਜਾਂਦਾ, ਐਚ ਜੀ ਐਚ ਹਾਰਮੋਨਸ ਹੁੰਦੇ ਆ, Tren A, Tren H, testosterone, boldenone, ਜਿਹੜਾ ਪਸ਼ੂਆਂ ਨੂੰ ਟੀਕਾ ਦਿੱਤਾ ਜਾਂਦਾ ਸੀ ਉਹ ਅੱਜ ਕੱਲ੍ਹ ਬੋਲਡੀਨੋਨ ਜਿਹੜਾ ਇੰਜੈਕਟ ਕੀਤਾ ਜਾਂਦਾ ਬਾਡੀ ਬਿਲਡਿੰਗ ਦੇ ਵਿੱਚ ਵੀ ਤੇ ਕਬੱਡੀ ਵਾਲੇ ਵੀ ਇਹ ਲਾ ਰਹੇ ਆ।
ਤਿੱਗਣਾ ਹੋ ਜਾਂਦਾ। ਹੂੰ
ਜਦੋਂ ਇਹ ਸਟੀਰਾਇਡ ਦੀ ਮਾਤਰਾ ਜਦੋਂ ਕੋਈ ਪਲੇਅਰ ਖੇਡਦਾ ਉਹਨੂੰ ਐਂ ਲੱਗਦਾ ਮਾੜਾ, ਮੈਂ ਇਹਦੀ ਡੋਜ਼ ਵਧਾਵਾਂ, ਜਦੋਂ ਡੋਜ਼ ਵਧਾਉਂਦੇ ਆ, ਕੱਲ੍ਹ ਨੂੰ ਇਹ ਛੱਡਦੇ ਆ, ਹਾਰਮੋਨ ਜਿਹੜੇ ਇਨਬੈਲੈਂਸ ਹੁੰਦੇ ਆ, ਜਿਹੜੀਆਂ ਮਾਸਪੇਸ਼ੀਆਂ ਸੁੰਗੜ ਜਾਂਦੀਆਂ, ਕਈਆਂ ਦਾ ਜਿਹੜਾ ਦਿਲ ਦਾ ਆਕਾਰ ਜਿਹੜਾ ਛੋਟਾ ਹੋ ਜਾਂਦਾ, ਉੱਤੇ ਜਿਹੜੀ ਚਰਬੀ ਚੜ੍ਹ ਜਾਂਦੀ ਆ, ਜਿਹੜੀਆਂ ਨਾੜਾਂ ਸੁੰਗੜੀਆਂ ਸਟਾਰਟ ਹੋ ਜਾਂਦੀਆਂ, ਜਿਹਨੂੰ ਕਹਿ ਦਿੰਦੇ ਵੀ ਕੋਲੈਸਟਰੋਲ ਵੱਧ ਗਿਆ, ਜਿਹਨੂੰ ਹਾਰਟ ਅਟੈਕ ਦੀ ਪ੍ਰੋਬਲਮ ਦੱਸਦੇ ਆ, ਉਹ ਇਹਦੇ ਨਾਲ ਆਉਂਦੀ ਆ।
ਹੂੰ ਚਰਬੀ ਚੜ੍ਹ ਜਾਂਦੀ, ਹੂੰ
ਫਿਰ ਜਦੋਂ ਇਹ ਬੰਦੇ ਛੱਡਦੇ ਆ, ਇਹਨਾਂ ਦੇ ਜਿਹੜੇ ਸਰੀਰ ਆ ਜਿਹੜਾ ਉਹ ਸੁਸਤ ਹੋ ਜਾਂਦਾ, ਜਿਹੜਾ ਐਗਰੈਸਿਵ ਹੁੰਦੇ ਆ, ਗੁੱਸਾ ਆਉਣ ਲੱਗ ਪੈਂਦਾ, ਜਿਹੜੀ ਵੀਕਨੈਸ, ਕਮਜ਼ੋਰੀ, ਮਸਲ ਢਿੱਲੇ ਪੈ ਜਾਂਦੇ ਆ। ਇਹ ਫਿਰ ਕਈ ਵਾਰੀ ਨਹੀਂ ਹੁੰਦਾ, ਕਈ ਵਾਰੀ ਇਹ ਕੀ ਕਰਦੇ ਆ, ਜਿਵੇਂ ਕੋਈ ਕਹਿ ਦਿੰਦਾ ਵੀ ਆਹ ਖਾ, ਜਿਹੜਾ ਨਸ਼ਾ ਯੂਜ਼ ਕਰਦੇ ਆ, ਨਸ਼ੇ ਨਾਲ ਫਿਰ ਉਹ ਪੂਰਤੀ ਲੈਂਦੇ ਆ, ਇੱਕ ਦੋ ਵਾਰੀ ਕਰਦੇ ਆ, ਇਹਨਾਂ ਨੂੰ ਨਜ਼ਾਰਾ ਆਉਂਦਾ ਵੀ ਆਹ ਠੀਕ ਆ, ਸਸਤਾ ਕੰਮ ਆ। ਸੋ ਜੇ ਆਪਾਂ ਨਸ਼ਾ ਕਿੱਦਾਂ, ਇਸ ਟੌਪਿਕ 'ਤੇ ਵੀ ਗੱਲ ਕਰਾਂਗੇ ਵੀ ਕਿੱਦਾਂ ਵੀ ਜਿਵੇਂ ਇੱਕ ਹਾਰਮੋਨਸ ਹੁੰਦਾ ਜਿਹੜਾ ਆਪਾਂ ਨੂੰ ਖੁਸ਼ੀ ਦਿੰਦਾ, ਇਹਦੇ ਆਪਣੇ ਮਾਈਂਡ 'ਚ ਹੁੰਦਾ ਵੀ ਇਹ ਕਿਵੇਂ ਕੰਮ ਕਰਦਾ, ਵੀਡੀਓ ਬਹੁਤ ਆਪਣੀ ਲੰਮੀ ਹੋ ਜਾਣੀ ਆ।
ਮਾਈਂਡ 'ਚ ਹੁੰਦਾ। ਹੂੰ
ਸੋ ਮੈਂ ਇਹੀ ਕਹਿਣਾ, ਮੇਨ ਤਾਂ ਇਹ ਆ ਵੀ ਇਹਨੂੰ ਰੋਕਿਆ ਕਿਵੇਂ ਜਾਵੇ।
ਹੂੰ ਆਇਆ ਕਿੱਧਰੋਂ, ਪਹਿਲਾਂ ਤਾਂ ਇਹ ਦੱਸੋ ਆਇਆ ਹੁਣ ਵੀ ਕੌਣ ਕੌਣ ਹੈ ਜੋ?
ਦੇਖੋ ਬਾਈ ਜੀ, ਸਟੀਰਾਇਡ ਜਿਹੜਾ ਆਪਣੇ ਪੰਜਾਬ ਦੇ ਵਿੱਚ ਜਿਹੜਾ ਸਟੀਰਾਇਡ ਮਾਫੀਆ ਉਹਨੂੰ ਫੜਿਆ ਹੀ ਨਹੀਂ ਜਾ ਰਿਹਾ। ਹੁਣ ਤੁਸੀਂ ਇਹ ਦੇਖੋ ਵੀ ਲੁਧਿਆਣੇ ਦੇ ਵਿੱਚ ਇੱਕ ਖੇੜਾ ਨਾਮ ਦਾ ਬੰਦਾ ਬਹੁਤ ਮਸ਼ਹੂਰ ਆ, ਖੇੜਾ ਪਿੰਡ ਵੀ ਹੈਗਾ, ਖੇੜੇ ਨਾਮ ਦਾ ਬੰਦਾ ਜਿਹੜਾ ਲੁਧਿਆਣੇ ਦੇ ਵਿੱਚ ਸਟੀਰਾਇਡ ਵੇਚ ਰਿਹਾ ਕਬੱਡੀ ਵਾਲਿਆਂ ਨੂੰ।
ਖੇੜਾ ਪਿੰਡ ਹੈ ਉੱਥੇ ਤਾਂ।
ਮੇਰਾ ਜਿੰਮ ਦਾ ਕੰਮ ਆ, ਤੁਹਾਨੂੰ ਪਤਾ, ਜਿੰਮ ਦੇ ਵਿੱਚ ਕਈ ਪਲੇਅਰ ਆ, ਮੈਂ ਸਟੀਰਾਇਡ ਨਹੀਂ ਦਿੰਦਾ ਗਾ, ਜਿਹੜੇ ਕਹਿਣਗੇ ਵੀ ਸਟੀਰਾਇਡ, ਕਹੂੰਗਾ ਨਹੀਂ ਭਾਈ, ਕਹਿਣਗੇ ਵੀ ਜੇ ਤੂੰ ਨਹੀਂ ਮੰਗਾ ਕੇ ਦੇਣਾ ਅਸੀਂ ਫਿਰ ਖੇੜੇ ਕੋਲ, ਮੈਂ ਕਹਿੰਦਾ ਲੈ ਆਓ ਜਿੱਥੋਂ ਮਰਜ਼ੀ, ਸਟੀਰਾਇਡ ਨਹੀਂ ਮੇਰੇ ਕੋਲ ਹੈਗਾ। ਕਈ ਕਬੱਡੀ ਪਲੇਅਰ ਆ, ਮੈਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਉਹਨਾਂ ਨਾਲ ਕਈ ਜ਼ਿੰਦਗੀਆਂ ਜੁੜੀਆਂ ਹੁੰਦੀਆਂ, ਕਈ ਪਰਿਵਾਰ ਜੁੜੇ ਹੁੰਦੇ ਆ, ਜਿਹੜੇ ਨਾਮੀ ਬੰਦੇ ਇਹ ਗੱਲਾਂ ਕਹੀ ਕਹੀਆਂ ਵੀ ਭਾਈ ਖੇੜੇ ਤੋਂ ਸਮਾਨ, ਪਰ ਉਹਨਾਂ 'ਚ ਜਿਹੜੇ ਨਵੇਂ ਮੁੰਡੇ ਜ਼ਿਆਦੇ ਆ, ਪੁਰਾਣੇ ਪਲੇਅਰ ਬਹੁਤ ਘੱਟ ਆ। ਜਿਹੜੇ ਨਵੇਂ ਮੁੰਡੇ ਜਿਹੜੇ ਸ਼ਾਰਟਕਟ ਰਸਤਾ ਅਪਣਾਉਂਦੇ ਆ, ਉਹ ਯੂਜ਼ ਕਰਦੇ ਆ। ਪੱਚੀ ਸੌ ਤਿੰਨ ਹਜ਼ਾਰ ਦੇ ਵਿੱਚ ਉਹ ਬੰਦਾ ਸਮਾਨ ਦਿੰਦਾ, ਟੀਕਿਆਂ 'ਤੇ ਕੋਈ ਲੇਬਲ ਨਹੀਂ। ਉਹਨਾਂ ਨੂੰ ਮੈਂ ਪੁੱਛਦਾ ਵੀ ਤੁਸੀਂ ਲੇਬਲ ਨਹੀਂ ਤੁਹਾਡੇ ਟੀਕੇ 'ਤੇ, ਕੋਈ ਇੰਜੈਕਸ਼ਨ ਨਹੀਂ, ਕੱਲ੍ਹ ਨੂੰ ਕਹਿੰਦੇ ਬਾਈ ਉਹ ਦਿੰਦਾ ਹੀ ਨਹੀਂ। ਉਹ ਇੱਕ ਕੋਲੋਂ ਲਾਉਂਦਾ, ਕਹਿੰਦਾ ਚਾਰ ਪੰਜ ਬੰਦੇ ਤਾਂ ਉਹਨੇ ਇੰਜੈਕਸ਼ਨ ਭਰਨ ਨੂੰ ਰੱਖੇ ਆ, ਵੀ ਉਹਦੇ ਕੋਲ ਇੰਨਾ ਕੰਮ ਆ ਵੀ ਟਾਈਮ ਹੀ ਨਹੀਂ, ਕਬੱਡੀ ਵਾਲਿਆਂ ਦੀ ਲਾਈਨ ਲੱਗੀ ਹੁੰਦੀ। ਤੇ ਜੇ ਲੱਖੇ ਹਣੀ ਰੌਲਾ ਪਾਉਂਦੇ ਆ, ਜੇ ਉਹਨਾਂ ਤੇ ਰੇਡ ਕਰਨ ਖਾਂ, ਇੱਕ ਬੰਦਾ ਲੱਖਾਂ ਕਰੋੜਾਂ ਰੁਪਈਆਂ ਦਾ ਸਟੀਰਾਇਡ ਵੇਚੀ ਜਾਂਦਾ, ਕੀ ਗੱਲ ਸਰਕਾਰ ਨੂੰ ਪਤਾ ਨਹੀਂ? ਪੁਲਿਸ ਨੂੰ ਪਤਾ ਨਹੀਂ?
ਜੇ ਤੁਹਾਨੂੰ ਪਤਾ ਤੇ ਸਰਕਾਰ ਨੂੰ ਨਹੀਂ ਪਤਾ?
ਸਾਰੇ ਕਬੱਡੀ ਜਗਤ ਨੂੰ ਪਤਾ, ਸਾਰੇ ਮਸ਼ਹੂਰ ਆ ਸਾਰੇ ਜ਼ਿਲ੍ਹੇ 'ਚ, ਕੀ ਮਾਝੇ ਤੱਕ ਅੰਮ੍ਰਿਤਸਰੋਂ ਬੰਦੇ ਉਹਦੇ ਕੋਲੇ ਆਉਂਦੇ ਆ ਸਟੀਰਾਇਡ ਲੈਣ।
ਤੁਸੀਂ ਨਾਮ ਲੈ ਰਹੇ ਹੋ ਬਕਾਇਦਾ ਬੰਦੇ ਦਾ।
ਉਹ ਬਾਬਾ ਜੀ ਲੈ ਰਿਹਾ ਜੇ ਸੱਚਾ, ਜੇ ਸੱਚ ਆ ਤੇ ਮੈਂ ਲੈ ਰਿਹਾ। ਤੁਹਾਨੂੰ ਵੈਸੇ ਵੀ ਪਤਾ ਵੀ ਮੈਂ ਸੱਚ ਬੋਲਣ ਤੇ ਝਿਜਕਦਾ ਨਹੀਂ ਹੁੰਦਾ, ਜੋ ਗੱਲ ਹੈਗੀ।
ਤੇ ਤੁਸੀਂ ਜੇ ਤੁਹਾਨੂੰ ਪਤਾ ਹੀ ਹੈ, ਤੁਸੀਂ ਕੰਪਲੇਂਟ ਕਰਾ ਦਿਓ। ਇੰਟਰਵਿਊ 'ਚ ਤਾਂ ਬੋਲਣਾ ਸੌਖਾ ਹੁੰਦਾ, ਤੁਸੀਂ ਤੁਸੀਂ ਉਹਦੇ ਖਿਲਾਫ ਝੰਡਾ ਚੱਕੋ।
ਤੇ ਬਾਈ ਜੀ ਮੈਂ ਲਾਉਂਦਾ ਨਹੀਂ, ਮੇਰੀ ਗੱਲ ਨਾ ਸਿੱਟਿਓ, ਮੈਂ ਲਾਉਂਦਾ ਨਹੀਂ, ਮੈਂ ਕਿਵੇਂ ਕੰਪਲੇਂਟ ਕਰਾਂ? ਜਿਹੜੇ ਬੰਦੇ ਲਾਉਂਦੇ ਆ ਉਹਨਾਂ ਨੂੰ ਕਹੀਦਾ ਤੁਸੀਂ ਬੋਲੋ, ਅਗਲਾ ਕਹਿੰਦਾ ਅਗਲੇ ਨੇ ਮੈਨੂੰ ਸਮਾਨ ਨਹੀਂ ਦੇਣਾ। ਹੁਣ ਮੰਨ ਲਓ ਮੈਂ ਲਾਉਂਦਾ ਨਹੀਂ, ਜੇ ਮੈਂ ਉਹਦੇ ਕੋਲ ਜਾਊਂਗਾ, ਮੈਨੂੰ ਕੋਈ ਗਲਤ ਚੀਜ਼ ਲਾਊਂਗਾ, ਮੈਂ ਕੰਪਲੇਂਟ ਕਰੂੰਗਾ। ਜਦੋਂ ਮੈਂ ਗਿਆ ਨਹੀਂ ਉਹਦੇ ਕੋਲ, ਮੈਂ ਕੰਪਲੇਂਟ ਕਿਵੇਂ ਦੇ ਦਾਂ? ਕੰਪਲੇਂਟ ਕਿੰਨੇ ਕਰਨੀ? ਜਿਹੜੇ ਪਲੇਅਰ ਆ, ਪਲੇਅਰ ਤਾਂ ਆਪ ਜਾਂਦੇ, ਅਗਲਾ ਕਹਿੰਦਾ ਸਾਨੂੰ ਸਮਾਨ ਨਹੀਂ ਦੇਣਾ।
ਜੇ ਕੁਛ ਇਲੀਗਲ ਇਲੀਗਲ ਕੰਮ ਲੀਗਲ ਹੀ ਕਰਦਾ ਹੋਊਗਾ ਨਾ, ਕੁਛ ਇਲੀਗਲ ਕਰ ਰਿਹਾ, ਉਹਦੀ ਕੰਪਲੇਂਟ ਹੋ ਜਾਂਦੀ।
ਲੀਗਲ ਬਾਈ ਜੀ ਸਟੀਰਾਇਡ ਲੀਗਲ ਹੈ ਹੀ ਨਹੀਂ।
ਇਲੀਗਲ ਤਾਂ ਤੁਸੀਂ ਕੰਪਲੇਂਟ ਕਰਦੇ।
ਸਟੀਰਾਇਡ ਬੈਨ ਆਪਣੇ ਪੰਜਾਬ 'ਚ, ਕੋਈ ਬੰਦਾ ਵੇਚ ਹੀ ਨਹੀਂ ਸਕਦਾ। ਸਟੀਰਾਇਡ ਆਇਆ ਹੀ ਮੈਡੀਸਨ ਦੇ ਵਿੱਚ ਸੀ, ਮੈਡੀਸਨ ਦੇ ਵਿੱਚ ਵਰਤੋਂ ਲਈ ਬਣਿਆ ਸੀ ਸਟੀਰਾਇਡ। ਜਦੋਂ ਕੋਈ ਬੰਦਾ ਹਾਰਟ ਦਾ ਪੇਸ਼ੈਂਟ ਆ ਜਾਂ ਗੋਡਿਆਂ ਦੇ ਪੇਸ਼ੈਂਟ ਆ, ਉਹਨਾਂ ਨੂੰ ਸਟੀਰਾਇਡ ਦਿੱਤਾ ਜਾਂਦਾ ਸੀ। ਸਟੀਰਾਇਡ ਆਮ ਤੌਰ ਤੇ ਨਹੀਂ ਵੇਚ ਸਕਦੇ, ਉਹ ਵੀ ਬਿਨਾਂ ਟੈਗ ਤੋਂ। ਹੁਣ ਮੈਂ ਤੁਹਾਨੂੰ ਨਾਮ ਲੈ ਰਿਹਾ, ਲੈ ਕੋਈ ਸਰਕਾਰ ਕਰੇ, ਕਿਉਂ ਫੜੂਗੀ? ਜਿਹੜਾ ਬੰਦਾ ਕਰੋੜਾਂ ਰੁਪਈਆਂ ਦਾ ਸਟੀਰਾਇਡ ਵੇਚ ਰਿਹਾ, ਤੁਹਾਨੂੰ ਕੀ ਲੱਗਦਾ ਬਿਨਾਂ ਸੈਟਿੰਗ ਤੋਂ ਬੈਠਾ? ਪੁਲਿਸ ਨੂੰ ਪਤਾ ਨਹੀਂ? ਪੁਲਿਸ ਨੂੰ ਸਭ ਕੁਝ ਪਤਾ ਹੁੰਦਾ ਵੀ ਪੁਲਿਸ ਆਹ ਚੀਜ਼ ਨਹੀਂ ਕਿਉਂ, ਪਰ ਪੁਲਿਸ ਕੀ ਕਰੇ? ਜਿਹੜੇ ਇਹ ਬੰਦੇ ਆ ਪੁਲਿਸ ਨਾਲ ਥੋੜਾ, ਇਹ ਵੱਡੇ ਜਦੋਂ ਹਾਈ ਲੈਵਲ ਤੇ ਕੰਮ ਹੋ ਜਾਂਦਾ, ਉੱਚੇ ਲੈਵਲ ਤੇ ਲੀਡਰਾਂ ਨਾਲ ਗੱਲਬਾਤ ਹੁੰਦੀ, ਜਿਨ੍ਹਾਂ ਨੂੰ VOTING ਦੇ ਵਿੱਚ ਹਫਤਾ ਜਾਂਦਾ, ਜਿਨ੍ਹਾਂ ਨੂੰ ਪੰਜਾਹ ਪੰਜਾਹ ਲੱਖ ਕਰੋੜ ਕਰੋੜ ਰੁਪਈਆ ਫੰਡਿੰਗ ਦਿੱਤੀ ਜਾਂਦੀ ਆ, ਇਹ ਲੀਡਰਾਂ ਦੇ ਹੱਥ ਹੁੰਦੇ ਆ, ਤਾਂ ਨਹੀਂ ਫੜੇ ਜਾਂਦੇ। ਪੁਲਿਸ ਦਾ ਇਹਦੇ ਨਾਲ ਜੇ ਅੱਜ ਹੀ ਕਹਿਣ ਖਾਂ ਵੀ ਉਹਨੂੰ ਚੱਕ ਲਓ, ਤੇ ਅੱਜ ਹੀ ਚੱਕ ਲਊਗੀ ਪੁਲਿਸ। ਰੌਲਾ ਇਹ ਪੁਲਿਸ ਦੀ ਤਾਂ ਜਿਹੜਾ ਹਫਤਾ ਹੁੰਦਾ ਛੋਟੇ ਲੈਵਲ ਦਾ ਹੁੰਦਾ, ਜਿਹੜਾ ਲੀਡਰਾਂ ਦਾ ਹਫਤਾ ਹੁੰਦਾ, ਜਿਹੜਾ ਹੁਣ ਕਰੋੜਾਂ ਰੁਪਈਆਂ ਦਾ ਸਟੀਰਾਇਡ ਵੇਚਦਾ, ਇੱਕ ਦਿਨ ਦੀ ਆਮਦਨ ਲੱਖਾਂ ਦੀ ਹੁੰਦੀ, ਉਹ ਤੁਹਾਨੂੰ ਕੀ ਲੱਗਦਾ ਵੀ ਬਿਨਾਂ ਸੈਟਿੰਗ ਤੋਂ ਵੇਚੀ ਜਾਂਦਾ? ਉਹਦੇ ਮਗਰ ਕੋਈ ਮਾਫੀਆ ਨਹੀਂ, ਬਹੁਤ ਤਗੜੇ ਲੈਵਲ ਤੇ ਕੰਮ ਹੁੰਦੇ ਆ ਇਹ।
ਬਾਈ
ਇਹ ਕਈ ਅਫਸਰਾਂ ਨੂੰ ਆਈਫੋਨ ਜਾਂਦੇ ਹੋਣੇ, ਕਈਆਂ ਨੂੰ ਫੰਡਿੰਗ ਜਾਂਦੀ, ਕਈ ਤਾਂ ਤੱਕ ਰਲਿਆ ਹੁੰਦਾ। ਇੱਕ ਬੰਦਾ ਨਹੀਂ ਕਰਦਾ, ਜਦੋਂ ਇਹ ਚੈਨ ਫੜੀ ਜਾਣੀ। ਹੁਣ ਇੱਕ ਬੰਦਾ ਉਹਨੂੰ ਪਤਾ ਵੀ ਜੇ ਇਹਨੂੰ ਮੈਂ ਫੜਿਆ, ਉਤਲਾ ਅਫਸਰ ਫੜਿਆ ਜਾਣਾ, ਉਤਲਾ ਫੜਿਆ ਉਦੋਂ ਤਾਂ ਫਿਰ ਉਹ ਗੱਲ ਉੱਥੇ ਹੀ ਨੱਪੀ ਜਾਂਦੀ। ਕਿਤੇ ਪੰਜਾਬ 'ਚ ਇੱਕ ਬੰਦਾ ਕੰਮ ਥੋੜਾ ਕਰ ਰਿਹਾ।
ਬਾਈ ਜੀ, ਜੇ ਇਲੀਗਲ ਚੀਜ਼ ਆ ਤੇ ਕੋਈ ਵੀ ਕੰਪਲੇਂਟ ਕਰ ਸਕਦਾ, ਤੁਸੀਂ ਕੰਪਲੇਂਟ ਦੇ ਦਿੰਦੇ।
ਮੈਂ ਕਹਿੰਦਾ ਮੈਂ ਬੋਲ ਰਿਹਾ ਆਨਲਾਈਨ, ਇਹਦੂ ਵੱਡੀ ਕੰਪਲੇਂਟ ਕੀ ਹੁੰਦੇ, ਛਾਪਾ ਮਾਰ ਲੈਣਾ।
ਛਾਪਾ ਤਾਂ ਤਾਂ ਮਾਰਨਗੇ ਨਾ, ਉਹਨਾਂ ਕੋਲ ਰਿਟਨ ਕੰਪਲੇਂਟ ਆਏਗੀ, ਪੁਲਿਸ ਵੀ ਕਾਰਵਾਈ ਤਾਂ ਹੀ ਕਰੇਗੀ ਕੋਈ ਕੰਪਲੇਂਟ ਕਰ।
ਲੈ ਮੈਂ ਮੈਂ ਪਾ ਦੂੰਗਾ। ਇਹ ਮੈਂ ਛੱਡੋ, ਕਈਆਂ ਨੇ ਪਾਈ ਆ, ਇੱਕ ਨੇ ਥੋੜਾ ਪਾਈ ਆ, ਉਹਦੇ ਤੇ ਕੰਪਲੇਂਟਾਂ ਹੋਈਆਂ ਨਹੀਂ। ਤੁਹਾਨੂੰ ਕੀ ਲੱਗਦਾ? ਹੁਣ ਮੈਂ ਨਾਮ ਲਵਾਂ ਵੀ ਕਿਹੜੇ ਕਿਹੜੇ ਬੰਦੇ ਨੇ ਪਾਈ ਆ?
ਹੁਣ ਕਿਸੇ ਦਾ ਆਨਲਾਈਨ ਨਾਮ ਲੈ ਕੇ ਮੈਂ ਕੀ ਕਈਆਂ ਨੇ ਬੰਦਿਆਂ ਨੇ ਪਾਈਆਂ, ਨਹੀਂ ਕੁਝ ਹੁੰਦਾ। ਕੰਪਲੇਂਟਾਂ ਜਿਹੜੀਆਂ ਇੱਥੋਂ ਤੱਕ ਆਨਲਾਈਨ ਕਿੰਨੀਆਂ ਕੰਪਲੇਂਟਾਂ ਪਈਆਂ ਹੋਣਗੀਆਂ, ਉਹ ਆਨਲਾਈਨ ਹੀ ਰਹਿ ਜਾਂਦੀਆਂ। ਜਿਹੜਾ ਪੈਸਾ, ਇਹਦੇ ਤੋਂ ਵੱਡੀ ਤਾਕਤ ਨਹੀਂ। ਪੈਸਾ ਕਹਿੰਦੀ ਕੁਆਂਦੀ ਚੀਜ਼ ਨੂੰ ਨੱਪ ਲੈਂਦਾ। ਪੈਸੇ ਤੋਂ ਉੱਤੇ ਕੁਛ ਨਹੀਂ ਬਣਿਆ। ਜਦੋਂ ਪੈਸਾ ਚੜ੍ਹਦਾ ਉਦੋਂ ਵੱਡਿਆਂ ਵੱਡਿਆਂ ਦੇ ਮੂੰਹ ਬੰਦ ਹੋ ਜਾਂਦੇ ਆ। ਸੋ ਗੱਲ ਫੇਰ ਉਹੀ ਆ ਗਈ, ਜਿਹੜੀ ਕਬੱਡੀ ਹਜ਼ਾਰਾਂ ਦੀ ਲੱਖਾਂ ਦੀ ਹੋ ਗਈ, ਲੱਖਾਂ ਤੋਂ ਕਰੋੜਾਂ ਦੇ ਚਲੇਗੀ, ਤਾਂ ਹੀ ਗੈਂਗਸਟਰਾਂ ਦੀ ਐਂਟਰੀ ਆਈ ਕਬੱਡੀ 'ਚ। ਜਿੱਥੇ ਪੈਸਾ ਉੱਥੇ ਗੈਂਗਸਟਰ ਆਉਣਗੇ, ਉੱਥੇ ਹੀ ਗਲਤ ਕੰਮ ਹੋਊਗਾ।
ਮੈਂ ਮੈਂ ਤੁਹਾਨੂੰ ਇੱਥੇ ਰੋਕ,
ਜਿੱਥੇ ਪੈਸਾ ਹੈ ਨਹੀਂ ਉੱਥੇ ਗਲਤ ਕੰਮ ਕੀ ਹੋਣਾ?
ਆਪਾਂ ਗੈਂਗਸਟਰਾਂ ਵੱਲ ਬਾਅਦ ਚ ਜਾਂਦੇ ਆ, ਮੈਂ ਤੁਹਾਨੂੰ ਆਹ ਗੱਲ ਪੁੱਛ ਰਿਹਾ। ਤੁਸੀਂ ਕਹਿ ਰਹੇ ਹੋ ਵੀ ਉਹਦੇ ਕੋਲ ਰਸ਼ ਲੱਗਿਆ ਰਹਿੰਦਾ, ਵੀ ਲੋਕੀ ਲੋਕੀ ਲਵਾ ਜਿਹੜੇ ਕੱਬਡੀ ਪਲੇਅਰ ਆ ਟੀਕੇ ਲਵਾਉਣ ਵਾਸਤੇ।
ਬਿਲਕੁਲ ਬਿਲਕੁਲ, ਜਦੋਂ ਸੀਜ਼ਨ ਚੱਲਦਾ ਨਾ ਕਬੱਡੀ ਦਾ, ਤੇ ਉੱਥੇ ਲਾਈਨ 'ਚ ਲੱਗ ਕੇ ਸਮਾਨ ਲੈਣਾ ਪੈਂਦਾ। ਇਹ ਪਲੇਅਰ ਜਿਹੜੇ ਮੇਰੇ ਕੋਲੇ ਆਉਂਦੇ ਆ ਉਹ ਦੱਸਦੇ ਆ, ਮੈਂ ਨਹੀਂ ਕਦੇ ਗਿਆ। ਇੱਕ ਪਲੇਅਰ ਨੇ ਨਹੀਂ ਨਾਲੇ ਮੈਨੂੰ ਦੱਸਿਆ, ਮੇਰੀ ਤਾਂ ਕਬੱਡੀ ਇੱਥੇ ਖੇਡਦੇ ਰਹੇ ਆ, ਆਪ ਨੂੰ ਪਤਾ, ਸਾਰੇ ਜਗਤ ਨੂੰ ਪਤਾ। ਕੋਈ ਮੈਂ ਇਕੱਲਾ ਥੋੜ੍ਹਾ ਜਿਹੜਾ ਖੇੜੇ ਨੂੰ ਜਾਣਦਾ। ਲੋਕ ਮੈਸੇਜਾਂ 'ਚ ਦੱਸ ਦੇਣਗੇ ਵੀ ਖੇੜਾ ਕੌਣ ਆ ਭਾਈ, ਦੱਸਿਓ ਸਾਰੇ ਕਿਹੜਾ ਸਟੀਰਾਇਡ ਵੇਚਦਾ ਸਮਾਨ, ਥੱਲੇ ਮੈਸੇਜਾਂ 'ਚ ਦੱਸ ਦਿਓ।
ਚਲੋ ਤੁਸੀਂ ਪਿੰਡ ਦਾ ਹੀ ਨਾਂ ਲੈ ਰਹੇ ਹੋ, ਜਿਹੜਾ ਵੇਚਦਾ ਹੈਗਾ, ਜਿਹੜਾ ਜਿਹੜਾ ਵੇਚਦਾ ਉਹਨੂੰ ਆਪੇ ਪਤਾ ਲੱਗ ਜੇ।
ਨਹੀਂ ਨਹੀਂ ਲੁਧਿਆਣੇ, ਹਾਂ ਨਹੀਂ ਨਹੀਂ ਕਬੱਡੀ ਵਾਲੇ ਦੱਸ ਦੇਣਗੇ ਆਪੇ ਖੇੜਾ ਕੌਣ ਆ, ਮੈਂ ਤਾਂ ਜਾਣਦਾ ਨਹੀਂ। ਮੇਰੇ ਕੋਲ ਹੀ ਆ ਕੇ ਦੱਸਦੇ ਆ ਵੀ ਖੇੜੇ ਕੋਲ ਚੱਲੇ ਸਮਾਨ ਲੈਣ, ਸਟੀਰਾਇਡ ਲੈ ਕੇ ਵੀ ਆਉਂਦੇ ਆ। ਜੇ ਕਹੋਗੇ ਤੇ ਕਿਸੇ ਮੁੰਡੇ ਨੂੰ ਭੇਜ ਕੇ ਮੰਗਾ ਕੇ ਦਿਖਾ ਵੀ ਦੇਵਾਂਗੇ।
ਕੱਲ ਨੂੰ ਇਹ ਨਾ ਹੋਵੇ ਖੇੜੇ ਪਿੰਡ ਦੇ ਲੋਕ ਕਹਿਣ ਤੁਸੀਂ ਸਾਡੇ ਪਿੰਡ ਦਾ ਨਾਮ ਬਦਨਾਮ ਕਰਤਾ।
ਨਹੀਂ, ਮੈਂ ਕਿਹੜਾ ਖੇੜੇ ਪਿੰਡ ਦਾ ਨਾਮ ਲੈ ਰਿਹਾ, ਖੇੜਾ ਉਹਦਾ ਨਾਮ ਆ, ਉਹ ਵੱਜਦਾ ਖੇੜਾ, ਠੀਕ ਆ ਨਾ। ਹੋਰ ਦੱਸੋ ਕੋਈ ਪੁੱਛਣਾ ਦੇ? ਮੈਂ ਤਾਂ ਜੋ ਕਹਿਣਾ ਸੀ ਕਹਿਤਾ, ਜੋ ਸੱਚ ਸੀਗਾ ਮੈਨੂੰ ਪਤਾ ਮੈਂ ਦੱਸਤਾ, ਬਾਕੀ ਲੋਕ ਦੱਸ ਦੇਣਗੇ।
ਗੈਂਗਸਟਰਾਂ ਦੀ ਐਂਟਰੀ ਕਿੱਦਾਂ ਹੋਈ?
ਬਈ ਪੈਸੇ ਨਾਲ ਜਿਹੜੇ ਪ੍ਰਮੋਟਰ ਆ, ਜਿਹੜੇ ਕਬੱਡੀ ਦੇ ਪੈਸਾ ਲਾਉਂਦੇ ਆ, ਕਈ ਪਲੇਅਰ ਨਹੀਂ ਮੰਨਦੇ, ਉਹਨਾਂ ਨੂੰ ਫਿਰ ਫੋਨ ਕਰਾਏ ਜਾਂਦੇ, ਧਮਕੀ ਜਿਹੜੇ ਪਲੇਅਰ ਖਰੀਦੇ ਜਾਂਦੇ ਆ ਵੀ ਭਾਈ ਤੂੰ ਹੁਣ ਤੁਸੀਂ ਇਹ ਦੇਖ ਲਓ ਵੀ ਜੇ ਪਲੇਅਰ ਨੂੰ ਫੋਨ ਆਉਣਾ ਕਿਸੇ ਗੈਂਗਸਟਰ ਦਾ, ਫਲਾਨੀ ਟੀਮ 'ਚ ਖੇਡਣਾ ਤੂੰ ਦੂਜੀ 'ਚ ਖੇਡਣਾ, ਆਪ ਹੀ ਪਲੇਅਰ ਨਾਲੇ ਦੱਸੀ ਵੀ ਜਾਂਦੇ, ਹੁਣ ਇੰਟਰਵਿਊਆਂ ਚੱਲ ਰਹੀਆਂ।
ਉਹ ਤਾਂ ਮੰਗੀ ਨੇ ਲਾਈਵ ਹੋ ਕੇ ਦੱਸਿਆ ਹੀ ਹੈ ਵੀ
ਹਾਂ, ਉਹ ਸੱਚ ਆ ਜੋ ਮੰਗੀ ਬੋਲ ਰਿਹਾ, ਉਹ ਸੱਚ ਆ, ਕਿਉਂਕਿ ਗੈਂਗਸਟਰਾਂ ਦੀ ਐਂਟਰੀ ਹੋ ਗਈ ਆ, ਕਬੱਡੀ ਜਿਹੜੀ ਕਰੋੜਾਂ ਦੀ ਹੋ ਗਈ ਆ, ਤਾਂ ਹੋਈ। ਜਿੱਥੇ ਪੈਸਾ ਉੱਥੇ ਹੀ ਗੈਂਗਸਟਰ ਆਉਣਗੇ, ਜਿੱਥੇ ਪੈਸਾ ਹੈ ਨਹੀਂ, ਜਿਹੜੇ ਘਰ ਹੁਣ ਭੁੱਖ ਨੰਗ ਆ, ਜਿੰਦੇ ਆਪਦੇ ਰੋਟੀ ਨਹੀਂ ਪੱਕਦੀ, ਉਹਨੂੰ ਗੈਂਗਸਟਰ ਕਿਵੇਂ ਫੋਨ ਕਰਕੇ ਕਹਿ ਦੂਗਾ ਮੈਨੂੰ ਪੰਜਾਹ ਲੱਖ ਦੇ ਦੇ? ਜਿੰਦੇ ਕੋਲ ਪੈਸੇ ਆ ਉਹਨੂੰ ਹੀ ਕਹੂਗਾ ਨਾ। ਹੁਣ ਆ ਪਲੇਅਰਾਂ ਨੂੰ ਵੀ ਇਹ ਗੱਲ ਕਹੀ ਜਾਂਦੀ।
ਤਾਂ ਲੱਗ
ਹੁਣ ਤੁਸੀਂ ਮੈਨੂੰ ਦੱਸੋ ਪਲੇਅਰ ਕਿਉਂ ਖਤਮ ਹੋ ਰਹੇ ਆ ਪੰਜਾਬ ਦੇ ਵਿੱਚ? ਹੁਣ ਇੱਕ ਪਲੇਅਰ ਆ ਜਿਹੜਾ ਚੰਗਾ ਪਲੇਅਰ ਆ, ਦਸ ਪੰਦਰਾਂ ਸਾਲ 'ਚ ਦਸਾਂ 'ਚ ਤਿਆਰ ਹੁੰਦਾ। ਪਹਿਲਾਂ ਮਾਪੇ ਪਾਲਦੇ ਆ, ਪੁੱਤ ਪਾਲਦੇ ਆ, ਐਡਾ ਕਰਦੇ ਆ, ਦੁੱਧ ਮੱਖਣਾ ਨਾਲ ਪਾਲਦੇ, ਫਿਰ ਗਰਾਊਂਡ 'ਚ ਉਹਨੂੰ ਵਾੜਦੇ, ਫਿਰ ਉਹ ਪਲੇਅਰ ਜਦੋਂ ਇੱਕ ਪਲੇਅਰ ਨਾਮੀ ਮਰ ਜਾਂਦਾ, ਕੀ ਤੁਸੀਂ ਕੱਲ੍ਹ ਨੂੰ ਆਪਣੇ ਬੇਟੇ ਨੂੰ ਕਹੋਗੇ ਕਬੱਡੀ ਖੇਡ?
ਕਦੇ ਵੀ
ਤੇ ਫਿਰ ਕੋਈ ਵੀ ਮਾਂ ਹੁਣ ਚਾਹੁੰਦੀ ਨਹੀਂ ਕਬੱਡੀ ਵੱਲ ਮੂੰਹ ਕਰੇ, ਕਿਉਂਕਿ ਕਬੱਡੀ ਦਾ ਇੱਕ ਨਾਸ਼ ਮਾਰਿਆ ਗਿਆ।
ਨਹੀਂ ਨਹੀਂ ਭੇਜਣਾ।
ਕਬੱਡੀ ਇੱਕ ਬਹੁਤ ਪਵਿੱਤਰ ਗੇਮ ਸੀ।
ਜਿਹੜੀ ਕਬੱਡੀ ਨੂੰ ਇੱਕ ਖਤਮ ਕਰਨ ਤੇ ਸਾਜ਼ਿਸ਼ ਆ, ਇਹ ਬਹੁਤ ਵੱਡੀ। ਜਿਹੜਾ ਇਹਦੇ ਵਿੱਚ ਸਟੀਰਾਈਡ ਵਾੜ ਦਿੱਤਾ ਗਿਆ, ਗੈਂਗਸਟਰ ਵਾੜ ਦਿੱਤੇ ਗਏ, ਆਉਣ ਵਾਲੇ ਸਮੇਂ 'ਚ ਕੋਈ ਪਲੇਅਰ ਹੀ ਨਹੀਂ ਤੁਹਾਨੂੰ ਮਿਲਣਾ। ਗਰਾਊਂਡ ਨੂੰ ਦੂਰ ਛੱਡੋ, ਲੋਕੀ ਸੈਰ ਕਰਨੋਂ ਜਾਣੋਂ ਹਟ ਗਏ, ਜਿਹੜਾ ਪੰਜਾਬ ਦਾ ਮਾਹੌਲ ਆ। ਹੁਣ ਪਲੇਅਰ ਗਰਾਊਂਡ 'ਚ ਜਾਂਦਾ ਦੇਖਿਆ ਤੁਸੀਂ? ਕੋਈ ਨਹੀਂ। ਅਗਲਾ ਕਹਿੰਦਾ ਪਤਾ ਹੀ ਨਹੀਂ ਮਾੜਾ ਸਮਾਂ ਕਿੰਨੇ ਗੋਲੀ ਮਾਰ ਦੇਣੀ। ਹੁਣ ਅਗਲਾ ਇਹ ਥੋੜ੍ਹਾ ਵੇਂਹਦਾ ਅੱਗੋਂ ਸੱਤ ਫੁੱਟ ਦਾ ਬੰਦਾ ਕਿ ਐਡਾ ਚੌੜਾ, ਹੁਣ ਗੋਲੀ ਅੱਗੇ ਡੌਲੇ ਕੀ ਕਰਨਗੇ? ਜਦੋਂ ਅਗਲੇ ਨੇ ਗੋਲੀ ਚਲਾਤੀ ਤੇ ਉੱਥੇ ਅਗਲਾ ਢੇਰ ਆ। ਗੋਲੀ ਨੇ ਇਹ ਥੋੜ੍ਹਾ ਦੇਖਣਾ ਅੱਗੋਂ ਕੌਣ ਆ, ਗੋਲੀ ਨੂੰ ਤਾਂ ਲੰਘ ਜਾਣਾ ਫੜ ਕੇ। ਸੋ ਜਿਹੜਾ ਮਾਰਨ ਆਇਆ ਉਹਨੂੰ ਵੀ ਨਹੀਂ ਪਤਾ ਵੀ ਇਹ ਬੰਦਾ ਕਿੰਨੇ ਕੰਮ ਦਾ, ਇਹਦੇ ਨਾਲ ਕਿੰਨੇ ਪਲੇਅਰ ਆ। ਉਹਨੂੰ ਇੱਕ ਕੰਮ ਦਿੱਤਾ ਜਾਂਦਾ, ਉਹਨੂੰ ਕੰਮ ਕਿਹਾ ਜਾਂਦਾ। ਅੱਜ ਕੱਲ੍ਹ ਪੰਜਾਬ 'ਚ ਨਵਾਂ ਦੌਰ ਚੱਲਿਆ, ਬੰਦਾ ਮਾਰਨ ਨੂੰ ਇਹ ਫਲਾਨੇ ਨੇ ਤੁਹਾਨੂੰ ਕੰਮ ਦੇ ਕੰਮ ਦਿਓ,
ਬੰਦਾ ਮਾਰਨ ਨੂੰ ਕੰਮ ਸਮਝਿਆ ਜਾ ਰਿਹਾ।
ਕੰਮ ਦਿੱਤ ਕਿਹਾ ਜਾਂਦਾ ਜੀ ਬੰਦਾ ਮਾਰਨ ਨੂੰ, It's job ਕਿਹਾ ਜਾਂਦਾ ਜੀ।
It's a job right now.
ਉਹਨੂੰ ਕਿਹਾ ਜਾਂਦਾ ਹੈ ਵੀ ਸਾਨੂੰ ਕੰਮ ਦਿੱਤਾ ਜਾਵੇ। ਜਿਹੜੇ ਆ ਗੈਂਗਸਟਰ ਆ, ਜਿਹੜੇ ਥੱਲੇ ਇਹ ਆਪ ਥੋੜ੍ਹਾ ਕਰਦੇ ਆ, ਤਾਂ ਬਾਹਰ ਬੈਠੇ ਆ, ਇਹਨਾਂ ਨੂੰ ਪਤਾ ਸੀ ਇੱਧਰ ਆਉਣਾ ਨਹੀਂ।
ਹੂੰ
ਉੱਧਰ ਇਹ ਕ੍ਰਾਈਮ ਕਰਦੇ ਨਹੀਂ, ਕਿਉਂਕਿ ਜੇ ਉੱਧਰ ਕ੍ਰਾਈਮ ਕਰਨਗੇ ਉੱਧਰਲੀ ਸਰਕਾਰ ਚੱਕ ਕੇ ਬਾਹਰ ਮਾਰੂ, ਕਾਨੂੰਨ ਸਖਤ ਬੜਾ।
ਬਾਹਰ ਮਰ।
ਇੱਥੇ ਪੰਜਾਬ 'ਚ ਕੋਈ ਪੁੱਛਦਾ ਨਹੀਂ, ਇੱਥੇ ਕਤਲ ਕੋਈ ਕਰਦਾ, ਜ਼ਿੰਮੇਵਾਰੀ ਕੋਈ ਚੁੱਕ ਲੈਂਦਾ ਤੇ ਬਸ ਉਹ ਜੀ ਚੈਪਟਰ ਕਲੋਜ਼।
ਹੂੰ ਆ ਆ ਇੱਥੇ ਰੋਕੂੰਗਾ ਮੈਂ ਤੁਹਾਨੂੰ। ਕਤਲ ਕੋਈ ਕਰਦਾ, ਜ਼ਿੰਮੇਵਾਰੀ ਕੋਈ ਚੱਕ ਲੈਂਦਾ। ਪਿੱਛੇ ਦੋ ਕਤਲ ਹੋਏ ਨੇ, ਦੋ ਕੀ ਤਿੰਨ ਹੀ, ਰਾਣਾ ਬਲਾਚੌਰੀਆ ਵੀ ਹੋਇਆ, ਤਿੰਨ ਕਤਲ ਹੋਏ ਆ।
ਹਾਂ,
ਤਿੰਨੋਂ ਕਤਲਾਂ ਵਿੱਚ ਲਗਾਤਾਰ ਜ਼ਿੰਮੇਵਾਰੀਆਂ ਅਗਲੇ ਦਿਨ ਹੀ ਲੈ ਲਿੱਤੀਆਂ ਗਈਆਂ। ਖੇੜੇ ਵਾਲਾ ਖੇੜੇ ਵਾਲਾ ਮੁੰਡਾ ਤੁਹਾਡਾ ਇੱਥੇ ਮਰਿਆ ਤੇ ਉਹਦੀ ਜ਼ਿੰਮੇਵਾਰੀ ਅਗਲੇ ਦਿਨ ਲੈ ਲਿੱਤੀ ਗਈ।
ਗੱਲ ਉਹੀ ਨਾ। ਹੂੰ
ਆ ਜਿਹੜਾ ਮੁੰਡਾ ਤਰਨਤਾਰਨ ਦੇ ਵਲਟੋਹੇ ਪਿੰਡ ਦੇ ਵਿੱਚ ਸਰਪੰਚ ਮਰਿਆ, ਉਹ ਵੀ ਜ਼ਿੰਮੇਵਾਰੀ ਅਗਲੇ ਦਿਨ ਫੇਸਬੁੱਕ ਤੇ ਪਾ ਕੇ ਲੈ ਲਿੱਤੀ ਗਈ। ਰਾਣਾ ਬਲਾਚੌਰੀਆ ਕੇਸ ਦੇ ਵਿੱਚ ਵੀ ਜ਼ਿੰਮੇਵਾਰੀ ਲੈ ਲਿੱਤੀ ਗਈ। ਤੁਸੀਂ ਕਹਿ ਰਹੇ ਹੋ ਜ਼ਿੰਮੇਵਾਰੀਆਂ ਲੈਣ ਜਿਹੜੇ ਲੈਂਦੇ ਨੇ ਤੇ ਜਿਹੜੇ ਮਾਰਦੇ ਨੇ ਅਲੱਗ-ਅਲੱਗ ਨੇ।
ਦੇਖੋ ਜੀ, ਹੁਣ ਆਪਸੀ ਅੱਧਿਆਂ ਦੀ ਤਾਂ ਇੱਥੇ ਰੰਜਿਸ਼ ਆ। ਅਗਲਾ ਕਹਿੰਦਾ ਵੀ ਵੀਹ ਪੰਜਾਹ ਲੱਖ ਮਰੇ ਨੂੰ ਦੇਣਾ ਤੇ ਦਸ ਲੱਖ ਉੱਥੇ ਬਾਹਰ ਬੈਠੇ ਨੂੰ ਦਈਏ, ਵੀ ਤੈਨੂੰ ਦੱਸ ਦਿੱਤਾ ਵੀ ਅਸੀਂ ਬੰਦਾ ਭੜਕਾਉਣੇ, ਤੂੰ ਜ਼ਿੰਮੇਵਾਰੀ ਚੱਕ ਲਈ। ਹੁਣ ਤੁਸੀਂ ਦੇਖਿਆ ਜਦੋਂ ਜ਼ਿੰਮੇਵਾਰੀ ਲੈਂਦੇ ਆ, ਇਹ ਇੱਕ ਪੋਸਟ ਪਾਉਂਦੇ ਆ ਵੀ ਫਲਾਨੀ ਜ਼ਿੰਮੇਵਾਰੀ ਮੈਂ ਲੈਣਾ, ਉਹ ਪੋਸਟ ਐਡਿਟ ਕੀਤੀ ਹੁੰਦੀ, ਟੈਗ ਬਣਾਈ ਹੁੰਦੀ ਆ ਪੋਸਟ, ਉਹ ਕਦੇ ਉਹ ਆਈਡੀ ਦੁਬਾਰਾ ਤੁਹਾਨੂੰ ਲੱਭੀ ਆ?
ਹੂੰ
ਹੋਰ ਕਿਸੇ ਲੋਕਾਂ ਨੂੰ, ਪਬਲਿਕ ਨੂੰ ਨਹੀਂ ਸ਼ੋਅ ਹੁੰਦੀ।
ਉਹ ਆਈਡੀ ਉਦੋਂ ਹੀ ਨਹੀਂ ਸ਼ੋ ਹੁੰਦੀ, ਮੈਂ ਛੱਤੀ ਵਾਰੀ ਲੱਭਣ ਦੀ ਕੋਸ਼ਿਸ਼ ਕੀਤੀ।
ਮੈਂ ਤੁਹਾਨੂੰ ਦੱਸਿਆ, ਉਹ ਪੋਸਟ ਐਡਿਟ ਕਰਕੇ ਜਿੰਨੇ ਚੈਨਲ ਆ ਉਹਨਾਂ ਨੂੰ ਸੈਂਡ ਕਰ ਦਿੱਤੀ ਜਾਂਦੀ ਆ, ਤੇ ਚੈਨਲ ਦਵਾ ਦਵ ਚੱਕਦੇ ਵੀ ਸਾਡੀ ਪਹਿਲਾਂ ਮੈਂ ਚਲਾਉਣੀ, ਮੇਰੀ ਟੀ ਆਰ ਪੀ ਵਧੇ, ਦੂਜਾ ਕਹਿੰਦਾ ਮੇਰੀ ਵਧੇ।
ਅੱਛਾ।
ਉਸ ਤੋਂ ਬਾਅਦ ਉਹ ਪੋਸਟ ਵਾਇਰਲ ਹੋ ਜਾਂਦੀ ਵੀ ਫਲਾਣੇ ਨੇ ਜ਼ਿੰਮੇਵਾਰੀ ਚੱਕ ਲਈ, ਤੇ ਪੁਲਿਸ ਕਹਿੰਦੀ ਸ਼ੁਕਰ ਆ ਵੀ ਕਿਸੇ ਨੇ ਜ਼ਿੰਮੇਵਾਰੀ ਚੱਕੀ।